ਮੈਂ ਆ ਗਿਆ, ਤੁਸੀਂ ਕਿਸੇ ਨੇ ਨਹੀਂ ਲੜਨਾ ਬਸ। ਤੁਸੀਂ ਨਹੀਂ ਲੜਨਾ, ਜੇ ਤੁਸੀਂ ਲੜਨਾ ਤੇ ਫਿਰ ਅਸੀਂ ਚੱਲ ਜਾਣਾ।
ਠੀਕ ਹੈ ਭਾਈ ਆਹੋ, ਵੀਡੀਓ ਬਣਾਓ ਜਨਾਬ।
ਜੇ ਤੁਸੀਂ ਲੜਨਾ ਤੇ ਅਸੀਂ ਚੱਲ ਜਾਣਾ, ਤੇ ਜੇ ਸਾਨੂੰ ਸੱਦਿਆ ਫਿਰ ਬਣਾਓ ਵੀਡੀਓ, ਬਣਾਓ, ਬਣਾ ਲਓ।
ਵੀਡੀਓ ਬਣਾਓ।
ਜਿਹੜੀ ਲੜਨ ਕੌਣ ਆਇਆ? ਹਥਿਆਰ ਉਹ ਲੈ ਕੇ ਆਏ ਕਿ ਅਸੀਂ ਫੜੇ ਉਹ ਦੇਖੋ ਡੰਡੇ ਉਹ ਫੜੇ ਕਿ
ਮੈਂ ਉਹਨਾਂ ਦੀ ਗੱਲ ਕਰ ਰਿਹਾ, ਮੈਂ ਤੈਨੂੰ ਕੋਈ ਤੈਨੂੰ ਨਹੀਂ ਕਹਿਣ ਡਿਆ, ਕੋਈ ਗੱਲ ਕੁੰਜੀ ਜਾਣ ਡਿਆ। ਮੈਂ ਕਿਹਾ ਵੀ ਲੜਨਾ ਨਹੀਂ।
ਮੈਂ ਗੱਲ ਕਰਨੇ ਗੱਲ ਭਾਜੀ, ਪੁਲਿਸ ਲੱਗ ਗਈ। ਜਿੱਥੋਂ ਐਨਓਸੀ ਹੋਈ ਦੀ ਆ, ਉੱਥੋਂ ਗੱਡੀ ਕੱਢਣਾ ਜੀ ਸਕਦੇ ਪੰਜਾਹ ਕੱਢਣਾ, ਸਾਨੂੰ ਕੋਈ ਇਤਰਾਜ਼ ਨਹੀਂਗਾ ਭਾਜੀ। ਇਹ ਰਸਤਾ
ਸਰਕਾਰੀ ਸਾਡਾ ਸਰਕਾਰੀ ਸਾਰੀ ਜ਼ਮੀਨ ਉਹਨਾਂ ਖਰੀਦੀ ਹੈ ਰਾਤ ਪਾਰ।
ਭਾਜੀ, ਮੈਂ ਕਿਹਾ ਐਨਓਸੀ
ਤੇਰੀ ਹਿੰਮਤ ਕਿੱਦਾਂ ਹੋਈ ਰਸਤਾ ਸਰਕਾਰੀ ਆ ਗੰਨਾ ਯਾਰ, ਸਾਰੀ ਜ਼ਮੀਨ ਸਾਡੀ ਹੱਥ ਪਤਾ ਕਿੰਨੀ ਭੈਣ ਚੋਦਾ
ਗੱਲ ਕਰੋ।
ਜਨਾਬ।
ਲਿਆ ਮੇਰਿਆ ਫੜਾਈ ਸਮਾਨ ਓਏ।
ਤੁਸੀਂ ਲੜੋ, ਫਿਰ ਅਸੀਂ ਚੱਲੇ ਆ।
ਦੇ ਸਮਾਨ ਫੜਾ ਦੋ।
ਤੁਸੀਂ ਕਿਉਂ ਨਹੀਂ ਆਏ ਹੋ? ਫੜ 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 ਓਏ, ਫੜ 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 ਫੜ।
ਮੇਰੇ ਡੈਡੀ ਦੀ ਸਾਡੀ ਪੈਲੀ ਹੈ ਭਰਿਆਲ ਹਰਚੰਦਾਂ 'ਚ। ਉੱਥੇ ਜਗੀਰ ਸਿੰਘ, ਉਹਦੇ ਪੁੱਤਰ ਮਲਕੀਤ ਸਿੰਘ ਤੇ ਮੰਨੂ ਨੇ ਨਜਾਇਜ਼ ਰਸਤਾ ਪਾਇਆ ਸਾਡੀ ਪੈਲੀ 'ਚੋਂ। ਚਾਰ ਮਹੀਨੇ ਹੋ ਗਿਆ ਸਾਨੂੰ ਉਹਨਾਂ ਨੂੰ ਰੋਕਦੇ। ਜਦੋਂ ਉਹਨਾਂ ਨੂੰ ਰੋਕਣ ਜਾਓ, ਉਦੋਂ ਉਹ ਸਾਡੇ ਤੇ ਕੋਈ ਨਾ ਕੋਈ ਐਫ ਆਈ ਆਰ ਕਰਵਾ ਦਿੰਦੇ ਹੈ, ਤੇ ਜਦੋਂ ਉਹਨਾਂ ਨੂੰ ਖੁਦ ਰੋਕਣ ਜਾਓ, ਉਹ ਮਾਰ ਕੁਟਾਈ ਕਰਦੇ ਹੈ ਤੇ ਵਾਪਸ ਭੇਜ ਦਿੰਦੇ ਹੈ। ਕੱਲ੍ਹ ਡੈਡੀ ਨੇ ਦੁਪਹਿਰ ਵੇਲੇ ਮੀਡੀਆ 'ਚ ਰਿਪੋਰਟ ਕਢਵਾਈ ਹੈ ਕਿ ਸਾਡੀ ਪੈਲੀ 'ਚ ਰਸਤਾ ਪਾਇਆ। ਉਹਦੇ ਬਾਅਦ ਡੈਡੀ ਨੇ ਉੱਥੇ ਟੋਏ ਮਰਵਾਏ ਆ ਜੇਸੀਬੀ ਨਾਲ। ਡੈਡੀ ਨੂੰ ਉੱਥੋਂ ਜਾਂਦੇ ਦੇਖ ਕੇ ਹੀ ਉਹਨਾਂ ਨੇ ਟੋਏ ਪੂਰਤੇ ਹੈ। ਜਦੋਂ ਰਾਤੀ ਗੱਡੀਆਂ ਲੰਘੀਆਂ, ਦੋ ਗੱਡੀਆਂ ਲੰਘ ਗਈਆਂ, ਉਹਦੇ ਬਾਅਦ ਡੈਡੀ ਨੇ ਤੀਜੀ ਗੱਡੀ ਰੋਕ ਲਈ ਹੈ। ਗੱਡੀ ਰੋਕਣ ਦੇ ਨਾਲ ਹੀ ਉਹਦੀ ਤਿੰਨ ਚਾਰ ਗੱਡੀਆਂ ਆਈਆਂ ਨੇ, ਦੋ ਟਿੱਪਰ ਭਰ ਕੇ ਆਏ, ਇੱਕ ਜੇਸੀਬੀ ਆਈ ਹੈ, ਇੱਕ ਬਲੈਰੋ ਆਈ ਹੈ। ਬਲੈਰੋ ਜਿਹੜੀ ਸੀ ਉਹ ਜਗੀਰ ਸਿੰਘ ਦੀ ਆਪਣੀ ਹੀ ਭਰ ਕੇ ਆਈ ਹੈ, ਜਿਹਦੇ 'ਚ ਉਹਨਾਂ ਨੇ ਕਿਰਪਾਨਾਂ, ਗੰਡਾਸੇ ਸਭ ਕੁਝ ਫੜਿਆ ਹੈ। ਪੁਲਿਸ ਨਾਲ ਹੈ, ਏਐਸਆਈ ਬਲਕਾਰ ਸਿੰਘ ਉਹਦੇ ਨਾਲ ਸੀ, ਉਹਦੀ ਗੱਡੀ 'ਚ ਬਹਿ ਕੇ ਆਇਆ ਹੈ। ਗੱਲ ਉਹਨਾਂ ਨੇ ਲਲਕਾਰਾ ਮਾਰ ਕੇ ਬਾਹਰ ਆ ਕੇ ਬੋਲੇ ਹੈ। ਜਦੋਂ ਉਹਨਾਂ ਨੇ ਗੱਲ ਕੀਤੀ ਹੈ, ਉਹਨਾਂ ਨੇ ਏਐਸਆਈ ਦੀ ਸ਼ਹਿ ਨਾਲ ਮੇਰੇ ਡੈਡੀ ਤੇ ਹਮਲਾ ਕਰਤਾ ਹੈ, ਜਿਹਦੇ ਨਾਲ ਮੇਰੇ ਡੈਡੀ ਦੀ ਦੋਨੋਂ ਲੱਤਾਂ ਫ੍ਰੈਕਚਰ ਹੋ ਗਈਆਂ ਨੇ। ਹੁਣ ਅਸੀਂ ਥਾਣੇ ਦੇ ਬਾਹਰ ਧਰਨਾ ਦਿੱਤਾ ਹੈ। ਇੱਥੇ ਐਫ ਆਈ ਆਰ ਚੁਰਾਨਵੇਂ ਦਰਜ ਹੋਈ ਹੈ। ਸਾਡੀ ਮੰਗ ਪੂਰੀ ਕੀਤੀ ਜਾਏ, ਮੇਰੇ ਫਾਦਰ ਰੂਪ ਸਿੰਘ ਨੂੰ ਪ੍ਰੋਟੈਕਸ਼ਨ ਦਿੱਤੀ ਜਾਏ, ਸਾਡੇ ਘਰ ਦੇ ਬਾਹਰ ਪ੍ਰੋਟੈਕਸ਼ਨ ਦਿੱਤੀ ਜਾਏ। ਸਾਡੀ ਜਾਨ ਨੂੰ ਬਹੁਤ ਖਤਰਾ ਹੈ। ਸਾਨੂੰ ਹਜੇ ਤੱਕ ਧਮਕੀਆਂ ਆ ਰਹੀਆਂ ਕਿ ਰੂਪ ਸਿੰਘ ਦੀ ਡੈੱਡ ਬੋਡੀ ਸਾਡੇ ਤੱਕ ਪਹੁੰਚਾਓ। ਇਸ ਵਾਸਤੇ ਸਾਡੀ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ। ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਸਾਡੀ ਇੱਥੇ ਐਪਲੀਕੇ ਐਫ ਆਈ ਆਰ ਮਾਰਕ ਹੋ ਗਈ ਹੈ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੈ। ਸਾਨੂੰ ਯਕੀਨ ਹੈ ਕਿ ਅਗਰ ਕਾਰਵਾਈ ਹੋਏਗੀ ਤਦ ਹੀ ਇੱਥੋਂ ਧਰਨਾ ਚੁਕੋਏਗਾ, ਇਹਦੇ ਬਾਵਜੂਦ ਕੋਈ ਧਰਨਾ ਨਹੀਂ ਚੁਕੋਏਗਾ। ਜੋਗਿੰਦਰਪਾਲ ਮੇਰੇ ਡੈਡੀ ਦੇ ਵੱਡੇ ਭਰਾਵਾਂ ਵਰਗਾ, ਜਿਹਨੇ ਸਾਡਾ ਸਾਥ ਦਿੱਤਾ। ਮੇਰੇ ਰਿੰਪੀ ਮਾਮਾ ਇੱਥੇ ਖੜੇ ਨੇ, ਸਾਡੇ ਪਿੰਡ ਦਾ ਸਰਪੰਚ ਮਨਜੀਤ ਸਿੰਘ ਮੇਰੇ ਚਾਚਾ ਜੀ ਨੇ।
ਸ- ਸਭ ਦਾ ਸਾਨੂੰ ਮਾਣ ਹੈ, ਜਿਹੜੇ ਸਾਡੇ ਨਾਲ ਖੜੇ ਨਾ ਹਲੇ ਤੱਕ, ਉਹਨਾਂ ਤੋਂ ਪੁੱਛੇ ਬਗੈਰ ਉਹ ਧਰਨਾ ਨਹੀਂ ਚੁੱਕਿਆ ਜਾਏਗਾ ਤੇ ਸਾਨੂੰ ਇਨਸਾਫ ਚਾਹੀਦਾ ਹੈ।
ਮੇਰੀ ਮੁੱਖ ਮੰਗ ਇਹ ਹੈ ਕਿ ਇਹ ਜਿਹੜੀ ਬਣਦੀ ਕਾਰਵਾਈ ਕੀਤੀ ਜਾਏ ਔਰ ਜਿਹੜੇ ਪੁਲਿਸ ਮੁਲਾਜ਼ਮ ਦੇ ਸਾਹਮਣੇ ਉਹਨੂੰ ਵੱਢਿਆ ਗਿਆ, ਉਸ ਪੁਲਿਸ ਮੁਲਾਜ਼ਮ ਜਿਹੜਾ ਉਹਨੂੰ ਸਸਪੈਂਡ ਕੀਤਾ ਜਾਏ। ਮੇਰੀ ਮੰਗ ਇਹ ਹੈ।
ਜੇਕਰ ਨਹੀਂ ਹੁੰਦਾ ਇਦਾਂ ਤੇ?
ਜੇ ਨਹੀਂ ਹੁੰਦਾ ਤੇ ਜੰਗੀ ਪੱਧਰ ਦੇ ਉੱਤੇ ਨੈਸ਼ਨਲ ਹਾਈਵੇ ਦੇ ਉੱਤੇ ਸਾਰੇ ਕਿਸਾਨ ਇਕੱਠੇ ਹੋਣਗੇ, ਮੇਰੇ ਹਲਕੇ ਦੇ ਬੰਦੇ ਇਕੱਠੇ ਹੋਣਗੇ, ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਜਾਏਗਾ ਔਰ ਦੋ ਚਾਰ ਦਿਨ ਦੇ ਵਿੱਚ ਵਿੱਚ ਇਹ ਐਕਸ਼ਨ ਨਹੀਂ ਲੈਣਗੇ, ਹਾਈ ਕੋਰਟ ਦੇ ਵਿੱਚ ਜਾ ਕੇ ਦਰਵਾਜ਼ਾ ਖਟਖਟਾਵਾਂਗੇ। ਅੱਗੇ ਵੀ ਮੈਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਉਹ ਦੋ ਚਾਰ ਪੰਜ ਦਿਨ ਨੂੰ ਇਹਨਾਂ ਨੂੰ ਨੋਟਿਸ ਆ ਜਾਣਾ, ਜਦ ਕਿ ਰੂਪ ਸਿੰਘ ਨੂੰ ਹਾਈ ਕੋਰਟ ਦੇ ਵਿੱਚੋਂ ਪ੍ਰੋਟੈਕਸ਼ਨ ਮਿਲੀ ਹੋਈ ਹੈ, ਇਸੇ ਐਸਐਚਓ ਕੋਲ ਆਰਡਰ ਆਏ ਹੋਇਆ ਤੇ ਉਹ ਉਲਟਾ ਇਹਨੂੰ ਕਹਿੰਦਾ ਵੀ ਤੈਨੂੰ ਪੁਲਿਸ ਪ੍ਰੋਟੈਕਸ਼ਨ ਨਹੀਂ ਦੇਣੀ, ਤੇਰੇ ਉੱਤੇ ਪਰਚੇ ਦੇਣੀ ਹੈ।
ਬੀਤੀ ਰਾਤ ਮੁਲ- ਪੁਲਿਸ ਮੁਲਾਜ਼ਮ ਵੀ ਉੱਥੇ ਪੁੱਜੇ ਸਨ ਜਿੱਥੇ ਇਹ ਸਾਰੀ ਵਾਰਦਾਤ ਹੋਈ ਹੈ। ਕੀ ਕਹਿਣਾ ਪੁਲਿਸ ਦੀ ਕਾਰਵਾਈ?
ਮੈਂ ਇਹ ਕਹਿਣਾ ਵੀ ਪੁਲਿਸ ਮੁਲਾਜ਼ਮ ਪੁੱਜੇ ਹੋਏ ਨਹੀਂ ਸੀ, ਪੁਲਿਸ ਮੁਲਾਜ਼ਮ ਤੇ ਉਹ ਡਾਕੂ ਨੂੰ ਨਾਲ ਲੈ ਕੇ ਗਏ ਆ, ਉਹਨਾਂ ਦੀ ਗੱਡੀ 'ਚ ਬਹਿ ਗਿਆ, ਉਹਨਾਂ ਦੀ ਬਲੈਰੋ ਗੱਡੀ 'ਚ ਬਹਿ ਗਿਆ। ਤੁਸੀਂ ਮੂਵੀ ਦੇਖੋ, ਉਹਦੇ 'ਚ ਬਹਿ ਗਏ ਆ, ਉਹਨਾਂ ਮੂਵੀ ਬਣਾਈ ਆ, ਉਹਦੇ ਵਿੱਚੋਂ ਉਤਰਦੇ ਆ। ਔਰ ਉੱਥੇ ਮੌਕੇ ਦਾ ਸਰਪੰਚ ਹੈ ਜਿਹੜਾ ਉਸ ਪਿੰਡ ਦਾ ਸਰਪੰਚ ਹੈ ਰਜੀ ਬੇਲੀ ਦਾ, ਉਹ ਸਾਹਨਪੁਰ ਦਾ, ਉਹ ਸਰਪੰਚ ਨੇ ਬਿਆਨ ਦਿੱਤੇ ਆ, ਹੁਣ ਵੀ ਇੱਥੇ ਬਿਆਨ ਦਿੱਤੇ ਆ ਕਿ ਮੇਰੇ ਸਾਹਮਣੇ ਉਹ ਜ਼ਬਰਦਸਤੀ ਉਹਨਾਂ ਵੱਢਣਾ ਸ਼ੁਰੂ ਕੀਤਾ, ਉਹਦੇ ਉਹਨੂੰ ਮਾਰ ਕੇ ਆਪਣੇ ਨੇ ਸੁੱਟ ਗਏ ਨੇ ਤੇ ਬਾਅਦ ਚ ਅਸੀਂ ਚੁੱਕ ਕੇ ਵਿਚਾਰਾ ਖਰੇ ਕਿੱਦਾਂ ਹਿੰਮਤ ਨਾਲ ਬਚਿਆ, ਜਦ ਕਿ ਉਹਨੂੰ ਸਿਵਲ ਹਸਪੀਟਲ ਨੇ ਜਵਾਬ ਦੇ ਦਿੱਤਾ ਤੇ ਉਹ ਰੈਫਰ ਹੋ ਗਿਆ ਉੱਥੇ ਅ, ਅਮਨਦੀਪ ਹਸਪੀਟਲ 'ਚ। ਉੱਥੇ ਉਹਦੇ ਬਿਆਨ ਲੈਣ ਦੇ, ਜਦ ਕਿ ਉਹ ਬੰਦਾ ਬੇਹੋਸ਼ ਪਿਆ ਦਾ ਵਿਚਾਰਾ।
ਕਿੰਨੇ ਲੋਕ ਜ਼ਖਮੀ ਹੋਏ ਆ? ਕਿੰਨੇ ਲੋਕ ਜ਼ਖਮੀ ਹੋਏ ਰਾਤੀ?
ਇੱਕ ਤੇ ਉਹਦਾ ਭਤੀਜਾ ਸੀ, ਬਾਕੀ ਦੇ ਜਿਹੜੇ ਨਾਲ ਸੀ ਉਹ ਸਰਪੰਚ, ਉਹ ਲੜਨ ਥੋੜ੍ਹੀ ਗਏ ਸੀ, ਉਹ ਤਾਂ ਆਪਣੀ ਜ਼ਮੀਨ 'ਚ ਗਏ ਵੀ ਆਪਾਂ ਇੱਥੋਂ ਟਰਾਲੇ ਲੰਘਣ ਨਹੀਂ ਦੇਣੇ, ਉਹ ਪਰੇ ਪਰੇ ਹਟ ਗਏ। ਉਹਨਾਂ ਇਹੋ ਹੀ ਮੁੱਖ ਜਿਹੜਾ ਬਣਾਏ ਦਾ ਸੀ, ਉਹਦੇ ਭਤੀਜੇ ਦੇ ਮਾਰੀ ਹੈ ਪਿੱਠ ਦੇ ਵਿੱਚ ਕੋਈ ਤਲਵਾਰ ਵਗੈਰਾ ਮਾਰੀ ਦੀ ਹੈ ਤੇ ਰੂਪ ਸਿੰਘ ਦੇ ਜਿਹੜੇ ਉਹ ਤਾਂ ਤੁਹਾਡੇ ਸਾਹਮਣੇ ਆ, ਗੋਡੇ ਵੱਢ ਦਿੱਤੇ ਆ ਥੱਲੇ।
ਕਿ ਉਹਦੇ ਵਿੱਚ ਨਾ ਅ, ਜਿਹੜੀ ਮਾਈਨਿੰਗ ਦੀ ਆਕਸ਼ਨ ਹੋਈ ਹੈ, ਜਿਹੜੀ ਪਿੱਟ ਉੱਥੇ ਹੈਗੀ ਹੈ, ਉੱਥੇ ਮਾਈਨਿੰਗ ਚੱਲ ਰਹੀ ਹੈ। ਮਾਈਨਿੰਗ ਡਿਪਾਰਟਮੈਂਟ ਵਾਲਿਆਂ ਨੂੰ ਪਤਾ ਕਿ ਉਹ ਮਾਈਨਿੰਗ ਜਿਹੜੀ ਪਿੱਟ ਹੈਗੀ ਹੈ, ਜਿਹੜੀ ਉਹਨਾਂ ਉੱਥੇ ਆਕਸ਼ਨ ਕੀਤੀ ਹੋਈ ਹੈ, ਉੱਥੇ ਮਾਈਨਿੰਗ ਚੱਲ ਰਹੀ ਸੀਗੀ। ਲੇਕਿਨ ਉਹਦੇ ਵਿੱਚ ਇਹ ਸੀਗਾ ਕੋਈ ਉਹਨਾਂ ਦੇ ਟਰੱਕ ਸੀਗੇ ਜਿਹੜੇ ਉੱਥੋਂ ਕ੍ਰਸ਼ਰ ਲੈ ਕੇ ਆਉਂਦੇ ਨੇ, ਉਹ ਲੰਘ ਰਹੇ ਹੋਣੇ ਆ ਤੇ ਜਿਹਦੇ ਵਿੱਚ ਦੂਸਰੀ ਪਾਰਟੀ ਨੇ ਇਤਰਾਜ਼ ਕੀਤਾ, ਅ, ਰੂ- ਰੂਪ ਸਿੰਘ ਹੋਣਾ ਦੀ ਪਾਰਟੀ ਨੇ, ਕਿ ਸਾਡੀ ਜਗ੍ਹਾ ਵਿੱਚੋਂ ਟਰੱਕ ਲੰਘ ਰਹੇ ਨੇ। ਉਹ ਉੱਥੇ ਆ ਗਏ ਨੇ, ਉੱਥੇ ਆ ਕੇ ਦੋਵਾਂ ਦੀ ਆਪਸ 'ਚ ਤਕਰਾਰਬਾਜ਼ੀ ਹੋ ਗਈ ਹੈ, ਜਿਹਦੇ ਵਿੱਚ ਉਹ ਝਗੜਾ ਹੋਇਆ ਹੈਗਾ ਟਰੱਕ ਨੂੰ ਲੈ ਕੇ ਵਿੱਚੋਂ ਲੰਘਣ ਨੂੰ ਰਸਤੇ 'ਚੋਂ। ਸੋ ਉਹਦੇ ਸਬੰਧ ਵਿੱਚ ਜਿਹੜਾ ਹੈਗਾ ਆਪਾਂ ਉਹ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕਰ ਦਿੱਤੀ ਹੈਗੀ ਹੈ। ਐਕਚੁਅਲੀ ਸੱਟਾਂ ਜਿਹੜੀਆਂ ਅ, ਦੋਨਾਂ ਪਾਰਟੀਆਂ ਦੇ ਲੱਗੀਆਂ ਨੇ, ਜਿਹੜੀ ਸਾਡੇ ਕੋਲ ਰਿਪੋਰਟ ਆਈ ਹੈਗੀ ਆ।
ਸੋ ਆਪਾਂ ਫਿਰ ਵੀ ਅ, ਜਿਹੜਾ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕਰ ਦਿੱਤੀ ਹੈ। ਉਹ ਤੋਂ ਬਾਅਦ ਜਿਹੜੇ ਵੀ ਤਫਤੀਸ਼ ਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਉੱਥੇ ਤੈਨਾਤ ਨੇ ਔਰ ਉਸੇ ਦੌਰਾਨ ਹੀ ਜਿਹੜਾ ਹੈ ਲੜਾਈ ਹੁੰਦੀ ਦਿਖਾਈ ਦੇ ਰਹੀ ਹੈ।
ਉਹ ਜਦੋਂ ਪਤਾ ਲੱਗਾ ਸੀਗਾ, ਕਾਲ ਆਈ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉੱਥੇ ਅ, ਦੋਵਾਂ ਪਾਰਟੀਆਂ ਤਕਰਾਰਬਾਜ਼ੀ ਚੱਲ ਰਹੀ ਹੈ, ਉੱਥੇ ਜਿਹੜੇ ਆਪਣੇ ਆਫੀਸਰ ਗਏ ਨੇ, ਜੋ ਵੀ ਉਹਨਾਂ ਦੇ ਵਿੱਚ ਹੈਗੀ ਆ ਉਹ ਆਪਾਂ ਵਾਚ ਰਹੇ ਹਾਂ। ਉਹ ਜੋ ਵੀ ਉਹਦੇ ਵਿੱਚ ਸਾਨੂੰ ਲੱਗੇਗਾ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਵੇਗਾ।
ਤੇ ਜਿਹੜਾ ਇਹਨਾਂ ਨੇ ਧਰਨਾ ਦਿੱਤਾ, ਉਹਨਾਂ ਨੂੰ ਕੀ ਭਰੋਸਾ ਦਿੱਤਾ ਗਿਆ?
ਨਹੀਂ, ਉਹਨਾਂ ਨੂੰ ਦੱਸ ਦਿੱਤਾ ਜੀ ਕਿ ਜੋ ਕਾਨੂੰਨ- ਕਾਨੂੰਨੀ ਬਣਦੀ ਕਾਰਵਾਈ ਕਰ ਦਿੱਤੀ ਹੈ, ਬਿਆਨ ਲਿਖ ਲਏ ਉਹਨਾਂ ਦੇ, ਆਪਾਂ ਐਫ I R ਦਰਜ ਕਰਨ ਲੱਗੇ ਹਾਂ। ਬਾਕੀ ਜਿਹੜੇ ਦੂਸਰੀ ਪਾਰਟੀ ਦਾ ਮੈਡੀਕਲ ਹੈ, ਉਹ ਉਹਨਾਂ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਕਿੰਨੇ ਲੋਕ ਜ਼ਖਮੀ ਹੋਏ ਸੀ?
ਅ, ਇੱਕ ਪਾਸਿਓਂ ਤੇ ਦੋਵਾਂ ਪਾਸੇ ਦੋ ਦੋ ਵਿਅਕਤੀ ਜਿਹੜੇ ਉਹ ਜ਼ਖਮੀ ਨੇ ਜੀ।